ਉਨਤਾਲੀ ਪਲੱਸ ਹਾਈਟ ਆ ਬੱਕਰੀ ਦੀ ਤੇ ਚਾਲੀ ਹਜ਼ਾਰ ਦੇ ਵਿੱਚ ਖਰੀਦੀ ਆ ਜੀ। ਦੋ ਬੱਚੇ ਨੇ ਟੌਪ ਦੇ ਮਗਰ, ਬਹੁਤ ਵਧੀਆ।
ਦੰਦਾਂ ਦੀ ਕਿਵੇਂ ਆ?
ਦੰਦਾਂ ਦੀ ਜਵਾਨ ਆ ਜੀ, ਅੱਠ ਦੰਦ ਆ, ਫਰੈਸ਼ ਦੰਦ ਤੇ ਬਹੁਤ ਸੋਹਣੀ ਬੱਕਰੀ ਆ।
ਹੂੰ
ਥੱਲਾ ਪਿਆਨਾ ਬਹੁਤ ਸੋਹਣਾ ਲੱਗਿਆ, ਥਣ ਚੱਡੇ ਦੀ ਬਹੁਤ ਵਧੀਆ ਮਾਲਕ ਆ। ਤੇ ਥੋੜੀ ਜਿਹੀ ਫਿੱਕੀ ਆ ਵੀ ਉਹ ਵੀ ਦੁੱਧ ਕਰਕੇ ਆ, ਵੀ ਜਿਹੜੀ ਬੱਕਰੀ ਹਲੇ ਦੁੱਧ ਵੱਧ ਹੋਊਗਾ ਫਿੱਕੀ ਜ਼ਰੂਰ ਹੋਊਗੀ ਬੱਕਰੀ। ਇਹ ਵੀ ਨਸਲ ਦੇ ਵਿੱਚ ਆ ਜੀ, ਬਹੁਤ ਚੰਗੀ ਵਧੀਆ ਵਾ, ਥੱਲਾ ਭਾਂਡਾ ਬਹੁਤ ਸੋਹਣਾ ਲੱਗਿਆ ਹੋਇਆ।
ਹਾਂ। ਹੂੰ ਹੂੰ ਇਹ ਇਹ ਤੀਹ ਹਜ਼ਾਰ ਦੀ ਹੋਈ ਆ।
ਤੇ ਬਾਕੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜੇ ਨਵੇਂ ਵੀਰ ਨੇ ਉਹ ਖਾਸ ਕਰਕੇ ਸੂਈ ਹੋਈ ਬੱਕਰੀ ਦੇ ਉੱਤੇ ਜ਼ਿਆਦਾ ਹੱਥ ਰੱਖਿਆ ਕਰਨ।
ਹੂੰ ਹਾਈਟ ਕਿੰਨੀ ਦੱਸੀ ਆ? ਚਾਲੀ ਇੰਚ, ਚਾਲੀ ਇਕਤਾਲੀ ਹੋ ਸਕਦੀ ਆ, ਇਕਤਾਲੀ ਚਾਲੀ ਇਕਤਾਲੀ ਹੋ ਸਕਦੀ।
ਹਾਈਟ ਬਾਈ ਦੀ ਚਾਲੀ ਤੋਂ ਉੱਤੇ ਹੋਊਗੀ। ਹਾਂ, ਇਕਤਾਲੀ ਕਤੂਲੀ ਬਸ ਹੋਊਗੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਬਾਬਾ ਨਾ ਨਾ ਰਹਿਣ ਦੇ ਬਸ, ਆ ਇੱਥੇ ਆਓ।
ਅੱਜ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਆਏ ਹੋਏ ਸੀ ਆਪਾਂ, ਤੇ ਬਾਬਾ ਜੀ ਨੇ ਅੱਜ ਕਾਫੀ ਸੌਦੇ ਕਰਵਾਏ ਨੇ ਆਪਣੀ ਮੰਡੀ ਦੇ ਵਿੱਚ, ਓਨਰ ਵੀ ਨੇ, ਬਾਕੀ ਸੌਦਾ ਵੀ ਵਧੀਆ ਭਾਅ ਨਾਲ, ਠੀਕ ਦੇ ਰੇਟ ਦੇ ਨਾਲ ਹਨਾ, ਜਿਸ ਹਿਸਾਬ ਦਾ ਮਾਲ ਆਉਂਦਾ ਉਵੇਂ ਕਰਵਾ ਦਿੰਦੇ ਨੇ। ਇੱਕ ਸੌਦਾ ਕਰਵਾਇਆ ਅੱਜ ਬਾਬਾ ਜੀ ਨੇ। ਦੱਸਿਓ ਬਾਬਾ ਜੀ ਇਹਦੇ ਬਾਰੇ ਮਾੜਾ ਜਿਹਾ।
ਪਹਿਲਾਂ ਤਾਂ ਜੀ ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਨੇ, ਸਾਰਿਆਂ ਦੇ ਧੰਨਵਾਦ ਕਰਦੇ ਹਾਂ।
ਹੂੰ
ਸਭ ਨੂੰ ਬੇਨਤੀ ਕਰਦੇ ਹਾਂ ਵੀਰੇ, ਇਹ ਮੰਡੀ ਹਰ ਸ਼ਨੀਵਾਰ ਨੂੰ ਲੱਗਦੀ ਆ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਤੇ ਵੱਧ ਤੋਂ ਵੱਧ ਪਹੁੰਚਿਆ ਕਰੋ।
ਹੂੰ
ਬਾਕੀ ਤੁਸੀਂ ਦੇਖ ਸਕਦੇ ਹੋ ਕੋਈ ਟੌਪ ਕੁਆਲਿਟੀ ਦਾ ਮਾਲ, ਉਨਤਾਲੀ ਪਲੱਸ ਹਾਈਟ ਆ ਬੱਕਰੀ ਦੀ ਤੇ ਚਾਲੀ ਹਜ਼ਾਰ ਦੇ ਵਿੱਚ ਖਰੀਦੀ ਆ ਜੀ। ਦੋ ਬੱਚੇ ਨੇ ਟੌਪ ਦੇ ਮਗਰ, ਬਹੁਤ ਵਧੀਆ।
ਦੰਦਾਂ ਦੀ ਕਿਵੇਂ ਆ?
ਦੰਦਾਂ ਦੀ ਜਵਾਨ ਆ ਜੀ, ਅੱਠ ਦੰਦ ਆ, ਫਰੈਸ਼ ਦੰਦ ਤੇ ਬਹੁਤ ਸੋਹਣੀ ਬੱਕਰੀ ਆ।
ਹੂੰ
ਥੱਲਾ ਪਿਆਨਾ ਬਹੁਤ ਸੋਹਣਾ ਲੱਗਿਆ, ਥਣ ਚੱਡੇ ਦੀ ਬਹੁਤ ਵਧੀਆ ਮਾਲਕ ਆ। ਤੇ ਥੋੜੀ ਜਿਹੀ ਫਿੱਕੀ ਆ ਵੀ ਉਹ ਵੀ ਦੁੱਧ ਕਰਕੇ ਆ, ਵੀ ਜਿਹੜੀ ਬੱਕਰੀ ਹਲੇ ਦੁੱਧ ਵੱਧ ਹੋਊਗਾ ਫਿੱਕੀ ਜ਼ਰੂਰ ਹੋਊਗੀ। ਬਾਕੀ ਲਈ ਆ ਅਸੀਂ ਬੰਗਾਂ ਵਾਲੀ ਵਾਲੇ ਬੱਲੂ ਪੀਰ ਤੋਂ, ਵੀ ਇਹ ਹਰ ਮੰਡੀ ਤੇ ਸਾਡੇ ਮੁੱਲਾਪੁਰ ਆਉਂਦੇ ਆ, ਵੀ ਬਹੁਤ ਟੌਪ ਦਾ ਮਾਲ ਲੈ ਕੇ ਆਉਂਦੇ ਆ ਜੀ। ਬੱਚਾ ਚੱਕਿਓ ਜੀ, ਆਹ ਬੱਚਾ ਚੱਕੋ ਜੀ, ਆਹ ਮਾੜਾ ਜਿਹਾ ਦਿਖਾਇਓ ਨਾ।
ਆ ਛੱਡ ਕੇ ਲਾਈ ਮਾੜਾ ਜਿਹਾ।
ਤੇ ਬੱਚਾ ਤੁਸੀਂ ਦੇਖ ਸਕਦੇ ਹੋ ਜੀ, ਇਹ ਬਰੀਡਰ ਰੱਖਣ ਵਾਸਤੇ ਆ ਬੱਚਾ।
ਨਾਗਰੇ
ਇਹ ਬਹੁਤ ਸੋਹਣੀ ਨਸਲ ਆ ਬੱਚੇ ਦੀ, ਇੱਕ ਡੱਬਾ ਇੱਕ ਨਾਗਰਾ, ਤੇ ਹਾਂਜੀ ਦੋਨੇ ਬੱਕਰੇ ਆ ਜੀ।
ਦੋਏ ਬੱਕਰੇ ਆ ਜੀ।
ਤੇ ਆਹ ਵੀ ਦਿਖਾ ਦਿਓ ਜੀ, ਬੱਕਰੀ ਬਹੁਤ ਸੋਹਣੀ ਆ ਜੀ। ਬਾਕੀ ਬੱਚੇ ਵੀ ਆਪਣੇ ਆਪ ਝੱਲਦੀ ਆ ਛੱਡ ਕੇ, ਦੇਖ ਸਕਦੇ ਹੋ ਥੱਲਾ ਥੱਲਾ ਬਹੁਤ ਸੋਹਣਾ ਬੱਕਰੀ ਦਾ।
ਹੂੰ
ਬਾਈ ਜੀ ਰੇਸ਼ਮ ਸਿੰਘ ਜੀ, ਤੇ ਕਿਹੜਾ ਪਿੰਡ ਆ ਜੀ ਆਪਣਾ? ਚਹਿਲ ਪਿੰਡ ਆ ਜੀ, ਚਹਿਲ ਪਿੰਡ ਆ, ਨੇੜੇ ਕੋਟਕਪੂਰਾ। ਇਹ ਹਾਂਜੀ ਪਾ ਦਿਓ ਜੀ। ਇਹ ਪਹਿਲੀ ਬੱਕਰੀ ਚੱਲੀ ਆ ਜੀ, ਫਾਰਮ ਪਾਉਣ ਲੱਗਿਆ ਨਵਾਂ ਬਾਈ ਜੀਆਂ ਦਾ। ਇਹਨਾਂ ਦੇ ਨਾਲ ਦੇ ਬੰਦੇ ਵੀ ਹੈਗੇ ਆ, ਡਿਊਟੀਦਾਰ ਨੇ, ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹ ਫਾਰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਇਹ ਚਾਲੀ ਹਜ਼ਾਰ ਦੀ ਹੋਈ ਆ।
ਜਿਨ੍ਹਾਂ ਨੇ ਹਾਂਜੀ ਚਾਲੀ ਹਜ਼ਾਰ ਦੀ, ਤੇ ਜਿਨ੍ਹਾਂ ਨੇ ਸਾਡੇ ਉੱਪਰ ਸਿੱਟੇ ਆ ਵੀ ਬਾਬਾ ਜੀ ਤੁਹਾਤੋਂ ਹੀ ਬੱਕਰੀ ਲੈਣੀ ਆ, ਜਿੰਨੇ ਮਰਜ਼ੀ ਪੈਸੇ ਲਾ ਦਿਓ।
ਠੀਕ। ਹੂੰ
ਅਗਰ ਬਾ ਜੇ ਕੋਈ ਪੁਰਾਣਾ ਬੰਦਾ ਹੁੰਦਾ ਸੀ ਚਾਲੀ ਹਜ਼ਾਰ ਵੀ ਲਾ ਦੇ, ਉੱਪਰ ਵੀ ਚਲੇ ਜਾਂਦੇ ਚਾਲੀ ਤੋਂ, ਪਰ ਇਹ ਪੂਰੇ ਚਾਲੀ ਹਜ਼ਾਰ ਦੀ ਲਈ ਆ। ਸਾਤੋਂ ਇਹ ਪੰਤਾਲੀ ਹਜ਼ਾਰ ਤੇ ਅੜਿਆ ਸੀ। ਇਹ ਪਿਛਲੀ ਮੰਡੀ ਵੀ ਬੱਕਰੀ ਮੁੜ ਕੇ ਗਈ ਆ, ਪੰਤਾਲੀ ਹਜ਼ਾਰ ਤੋਂ ਪਿਛਲੀ ਮੰਡੀ ਵੀ ਨਹੀਂ ਟੁੱਟਿਆ।
ਹੂੰ
ਪਰ ਅੱਜ ਅਸੀਂ ਧੰਨਵਾਦ ਕਰਦੇ ਆ, ਥੋੜਾ ਜਿਹਾ ਪ੍ਰੈਸ਼ਰ ਵੀ ਪਾਇਆ ਇਹਦੇ ਤੇ ਵੀ ਵੀਰੇ ਬੱਕਰੀ ਪਹਿਲੀ ਚੱਲੀ ਆ ਫਾਰਮ 'ਚ, ਵੀ ਬਾਉਣੀ ਕਰਨੀ ਆ ਉਹਨਾਂ ਨੇ ਵੀ, ਤੇ ਇਹ ਵੀ ਹੁਣੀ ਆਇਆ ਸੀ, ਬਾਉਣੀ ਕੀਤੀ ਇਹਨੇ ਵੀ।
ਹੂੰ
ਤੇ ਬੱਲੂ ਦਾ ਵੀ ਧੰਨਵਾਦ ਕਰਦੇ ਆ, ਤੁਹਾਡੇ ਸਾਰੇ ਚੈਨਲਾਂ ਦਾ ਧੰਨਵਾਦ।
ਬਾਤ ਹੈ, ਠੀਕ।
ਤੇ ਜਰੂਰ ਪਹੁੰਚਿਆ ਕਰੋ ਵੀਰੇ ਹਰ ਸ਼ਨੀਵਾਰ ਨੂੰ ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ।
ਓਕੇ ਬਾਬਾ ਜੀ। ਇੱਕ ਬੱਕਰੀ ਬਾਬਾ ਜੀ ਨੇ ਆਪਣੇ ਕੈਮਰੇ ਸਾਹਮਣੇ ਸਵੇਰੇ ਦਵਾਈ ਸੀ, ਉਹਦੇ ਮਗਰ ਵੀ ਦੋ ਬੱਚੇ ਸੀ, ਉਹ ਵਿਕੀ ਸੀ ਚਾਲੀ ਹਜ਼ਾਰ ਦੀ।
ਚਾਲੀ ਦੀ ਜੀ, ਚਾਲੀ ਦੀ।
ਠੀਕ ਹੈ, ਇਹ ਤੁਸੀਂ ਇਹ ਵੀਡੀਓ ਵਿੱਚ ਦੇਖ ਹੀ ਲਿਆ ਹੋਊਗਾ। ਤੇ ਆ ਹੁਣ ਹਾਂ ਇਹ
ਉਹ ਉਨਤਾਲੀ ਪਲੱਸ ਸਾਈਡ ਸੀਗੀ ਜੀ ਉਹਦੀ। ਇਹ ਤਕਰੀਬਨ ਹੈਗੀ ਆ ਜੀ ਸੈਂਤੀ, ਛੱਤੀ ਤੋਂ ਸੈਂਤੀ ਇੰਚ ਹੈਗੀ ਆਰਾਮ ਨਾਲ।
ਹਾਂ ਇਹਦੇ ਬੱਕਰੇ ਬੱਚੇ ਵੀ ਛੋਟੇ ਹੋਏ ਜੇ, ਬੱਕਰੀ ਵੀ ਛੋਟੀ ਆ ਤੇ ਉਹੇ ਜੇ ਬੱਚੇ ਵੀ।
ਹਾਂਜੀ, ਬੱਚੇ ਵੀ ਛੋਟੇ ਆ ਜੀ ਤੇ ਬੱਚੇ ਵੀ ਚਲੋ ਉਹਦੇ ਪਲੇ ਹੋਏ ਬੱਚੇ ਸੀ। ਬੱਕਰੀ ਇਹ ਵੀ ਨਸਲ ਦੇ ਵਿੱਚ ਆ ਜੀ, ਬਹੁਤ ਚੰਗੀ ਵਧੀਆ ਵਾ, ਥੱਲਾ ਭਾਂਡਾ ਬਹੁਤ ਸੋਹਣਾ ਲੱਗਿਆ ਹੋਇਆ।
ਹਾਂ ਹੂੰ ਹੂੰ ਇਹ ਇਹ ਤੀਹ ਹਜ਼ਾਰ ਦੀ ਵੀ ਆ।
ਤੇ ਬਾਕੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜੇ ਨਵੇਂ ਵੀਰ ਨੇ ਉਹ ਖਾਸ ਕਰਕੇ ਸੂਈ ਹੋਈ ਬੱਕਰੀ ਦੇ ਉੱਤੇ ਜ਼ਿਆਦਾ ਹੱਥ ਰੱਖਿਆ ਕਰਨ।
ਹੂੰ
ਜੇ ਦੋ ਹਜ਼ਾਰ ਵੱਧ ਵੀ ਲੱਗ ਜਾਂਦਾ ਤੇ ਤੁਹਾਨੂੰ ਕੋਈ ਖੇਚਲ ਨਹੀਂ ਆਉਂਦੀ।
ਹੂੰ
ਕਈ ਵਾਰੀ ਨਵੇਂ ਵੀਰ ਕਰਦੇ ਆ, ਬੱਕਰੀ ਗੱਭਣ ਲੈ ਜਾਂਦੇ ਆ, ਮੁੜ ਕੇ ਸੂਣ ਦੇ ਮੌਕੇ ਬੱਕਰੀ ਦਾ ਨੁਕਸਾਨ ਕਰ ਲੈਂਦੇ ਨੇ, ਫਿਰ ਉਹਨਾਂ ਦਾ ਦਿਲ ਟੁੱਟ ਜਾਂਦਾ।
ਸਹੀ ਆ।
ਇਸ ਲਈ ਬੇਨਤੀ ਆ ਕਿ ਬੱਚਿਆਂ ਵਾਲੀ ਬੱਕਰੀ ਦੇ ਉੱਤੇ ਪੈਸੇ ਲਾਇਆ ਕਰੋ ਠੋਕ ਕੇ।
ਹੂੰ
ਤੇ ਹਰੀ ਕੈਮ ਬੱਚੇ ਆ, ਵਧੀਆ ਬੱਕਰੀ ਆ, ਵਧੀਆ ਖੁੱਲੇ ਛੱਡ ਕੇ ਚੁੰਗਦੇ ਨੇ, ਤੇ ਨਾਲੇ ਤੁਸੀਂ ਆਪਦਾ ਨਜ਼ਾਰਾ ਲਾਓਗੇ, ਕੌਫੀ ਪੀਓ, ਚਾਹ ਪੀਓ, ਜੋ ਕੋਈ ਮਰਜ਼ੀ ਕਰੋ। ਜਿਹਨੇ ਬੱਕਰੀਆਂ ਦੁੱਧ ਦੀ ਕੌਫੀ ਪੀ ਲਈ ਉਹ ਫਿਰ ਬੱਕਰੀਆਂ ਰੱਖੂਗਾ, ਫਿਰ ਉਹ ਮੱਝਾਂ ਦੇ ਦੁੱਧ ਦੀ ਕੌਫੀ ਨਹੀਂ ਪੀਂਦਾ।
ਮੱਝ ਨਹੀਂ ਕਰਨਾ। ਗੁੱਡ। ਲੈ ਵੀ ਧੰਨਵਾਦ ਕਰਦੇ ਬਾਬਾ ਜੀ ਦਾ। ਇਹ ਬੱਕਰੀ ਲਈ ਸੀ ਰਾਮੂ ਤੋਂ ਤੇ ਇੱਕ ਬੋਕ ਦਿਖਾਉਣਗੇ ਰਾਮੂ ਵਾਲਾ ਬਾਈ। ਲਈ ਲਈ ਕਰਾਂ ਬੋਕ ਰਾਮੂ ਦਾ ਤਗੜਾ, ਆਪ ਬੇਸ਼ੱਕ ਮਾੜਾ ਗਾ।
ਤੇ ਫੜੀ ਚਾਚਾ ਬੱਕਰੀ ਫੜਾ।
ਠੀਕ ਹੈ, ਬੋਕ ਤਗੜਾ ਕਰ ਰੱਖਿਆ ਰਾਮੂ ਨੇ। ਲੈ ਕਿੰਨੇ ਪੈਸੇ ਮੰਗੇ ਬਾਈ ਬੋਕ ਦੇ?
ਲੈ ਲਓ ਜੀ ਰੱਸੀ।
ਕਿੰਨੇ ਪੈਸੇ ਦਾ ਬੋਕ ਦੇਣਾ ਬਾਈ?
ਮੁੱਲ ਦਾ ਬਾਈ ਜੀ ਤੁਹਾਨੂੰ ਦੱਸਾਂ ਆ, ਪਹਿਲਾਂ ਬੱਕਰਾ ਦੇਖੋ ਜੀ।
ਪਹਿਲਾਂ ਮੁੱਲ ਹੀ ਦੱਸ ਬਾਈ।
ਮੁੱਲ ਦਾ ਬਾਈ ਜੀ ਇਹਦਾ ਲੱਖ ਰੁਪਈਆ ਹੈਗਾ।
ਬਾਹਲਾ ਗਾ ਬਾਈ।
ਕਾਹਨੂੰ ਬਾਹਲਾ ਹੈਗਾ ਬਾਈ, ਐਡਾ ਬੱਕਰਾ ਤਿਆਰ ਕਰਨਾ ਹੀ ਬਾਹਲਾ ਔਖਾ ਜੀ।
ਕਿਉਂ, ਕਿੰਨਾ ਕੁ ਔਖਾ ਗਾ?
ਹਾਂ, ਮੁੱਲ ਨਹੀਂ ਬਾਈ ਬਾਹਲਾ ਹੁੰਦਾ ਹੈਗਾ।
ਹੂੰ
ਐਡਾ ਤਿਆਰ ਜਦੋਂ ਕਰਦੇ ਹੈਗਾ ਬਾਈ, ਤੈਨੂੰ ਪਤਾ ਫਿਰ ਵੀ ਕਿੰਨਾ ਟਾਈਮ ਖਾਂਦਾ ਜੀ, ਹਨਾ।
ਠੀਕ ਹੈ। ਵਜਨ ਦਾ ਕਿਵੇਂ ਹੋਊਗਾ?
ਵਜਨ ਤਾਂ ਬਾਈ ਹੋਊਗਾ ਕੁਆਂਟਲ ਤੋਂ ਉੱਤੇ।
ਦੰਦਾਂ ਦਾ
ਦੰਦ ਦਾ ਅੱਠ ਦੰਦ ਫਰੈਸ਼ ਆ ਵੀਰੇ, ਦੇਖ ਸਕਦੇ ਹੋ ਵੀਡੀਓ 'ਚ।
ਮੁੱਲ ਵੀ ਲੱਖ ਮੰਗ ਲਿਆ ਫਿਰ, ਕੁਆਂਟਲ ਤੋਂ ਉੱਪਰ ਹੋਊਗਾ।
ਹਾਂ ਜੀ, ਕੁਆਂਟਲ ਤੋਂ ਉੱਪਰ ਹੋਊਗਾ ਜੀ।
ਕਿਵੇਂ ਆ ਇਹਦਾ ਰਿਜ਼ਲਟ ਵਗੈਰਾ ਕਿਵੇਂ ਗਾ?
ਰਿਜ਼ਲਟ ਵਧੀਆ ਬਾਈ ਜੀ।
ਗਾਂ ਤੋਂ ਲਿਆਂਦਾ ਹੋਊ ਤੁਸੀਂ ਨੇ?
ਬਾਈ ਆਪਣਾ ਮੁੱਲ ਖਰੀਦਿਆ ਹੋਇਆ ਹੈਗਾ, ਠੀਕ ਹੈ ਨਾ ਜੀ।
ਹੂੰ ਢਿੱਡ ਤਾਂ ਬਹੁਤ ਬੜਾ ਨਾ ਬਾਈ।
ਹਾਂ ਜੀ ਹਾਂ।
ਲੈ ਇੱਕ ਵਾਰ ਤੋਰੀ ਮੜਾਇਆ ਇੱਧਰ ਨੇ ਇਹਨੂੰ, ਇੱਧਰ ਇਹਨੂੰ ਤੋਰ ਕੇ ਲਿਆ ਵੀ ਲਿਆ ਵਾ।
ਲਓ ਜੀ।
ਇਹ ਕੁਰਬਾਨੀ ਚ ਵਿਕੂਗਾ ਨਾ ਬਾਈ?
ਨਹੀਂ, ਕੁਰਬਾਨੀ 'ਚ ਨਹੀਂ ਵੀਰੇ ਦਿੰਦੇ ਗੇ, ਕੁਰਬਾਨੀ ਵਾਲੇ ਤਾਂ ਵੀਰੇ ਇਹਨੂੰ ਬਣਾ ਦੇਣਗੇ।
ਕਿਉਂ? ਲੈ ਫਿਰ ਵਿਕਣਾ ਤਾਂ ਹੈਗਾ ਹੀ ਇਹਨੇ।
ਇਹ ਇਹ ਬਾਈ ਕਿਸੇ ਨੂੰ ਬਰੀਡਿੰਗ ਵਾਸਤੇ ਹੀ ਦੇਵਾਂਗੇ।
ਅੱਛਾ ਲੱਗੇ ਕਰ ਫਿਰ ਇਹਨੂੰ।
ਹਾਂ ਜੀ ਹਾਂ, ਹਾਂ ਜੀ।
ਹਾਈਟ ਕਿੰਨੀ ਦੱਸੀ ਆ? ਚਾਲੀ ਇੰਚ, ਚਾਲੀ ਇਕਤਾਲੀ ਹੋ ਸਕਦੀ ਆ, ਚਾਲੀ ਚਾਲੀ ਇਕਤਾਲੀ ਹੋ ਸਕਦੀ, ਸਾਢੇ ਇਕਤਾਲੀ ਹੋ ਸਕਦੀ ਹੈ।
ਹਾਈਟ ਬਾਈ ਇਹਦੀ ਚਾਲੀ ਤੋਂ ਉੱਤੇ ਹੋਊਗੀ। ਹਾਂ, ਇਕਤਾਲੀ ਕਤੂਲੀ ਬਸ ਹੋਊਗੀ ਜੀ। ਹਾਂ ਜੀ, ਬਸ ਇੱਥੇ ਹੀ ਹੋਊਗੀ ਜੀ।
ਯਾਨੀ ਕਿ ਹਾਈਟ ਬਿਲਕੁਲ ਘੱਟ ਹੈਗੀ, ਪਰ ਵਜਨ ਬਹੁਤ ਪਾਉਣ ਵਾਲਾ ਗਾ, ਹੱਡ ਬਹੁਤ ਮੋਟੇ ਨੇਗੇ ਨਾ।
ਹਾਂ ਜੀ ਹਾਂ ਜੀ।
ਲੱਗਿਆ ਕੀ ਹੈ ਵੈਸੇ ਇਹਦਾ?
ਮੋਟੇ ਹੱਡਾਂ ਦੇ ਬਸ ਲੱਗੀ ਜਾਂਦਾ ਬਾਈ, ਕੋਈ ਘੱਟ ਲਾਈ ਜਾਂਦਾ, ਕੋਈ ਚਾਲੀ ਲਾਈ ਜਾਂਦਾ, ਕੋਈ ਪੰਜਾਹ।
ਨਾ ਕਿੰਨੇ ਵੇਚਤੇ ਅੱਜ?
ਨਗ ਬਾਈ ਜੀ ਅੱਜ ਵੇਚਤੇ ਦਸ ਸਵੇਰੇ ਵੇਚੀਆਂ ਸੀਗੀਆਂ, ਦੋ ਦੋ ਮੁੜ ਕੇ ਫਿਰ ਬਾਈ ਬਾਰਾਂ, ਇੱਕ ਆ ਹੁਣ ਵੇਚੀ ਆ ਬਾਈ ਤੀਹ ਹਜ਼ਾਰ ਦੀ।
ਹੂੰ ਹੂੰ ਠੀਕ ਹੈ, ਯਾਨੀ ਕਿ ਤੇਰਾਂ ਚੌਦਾਂ ਵੇਚਤੇ, ਉਹ ਪੰਜ ਛੇ ਹੋਰ ਵੇਚ ਦੋਗੇ ਤੋਂ ਵੱਧ ਵਿਕ ਜਾਣਗੇ।
ਤੇਰਾਂ ਤੇਰਾਂ ਨਗ, ਤੇਰਾਂ ਨਗ ਵੇਚਤੇ ਬਾਈ। ਹਾਂ ਜੀ ਹਾਂ, ਆਰਾਮ ਨਾਲ ਬਾਈ, ਗਾਹਕ ਬਣੇ ਹੋਣੇ ਨਾ ਬਾਈ ਆਪਣੇ ਪੱਕੇ।
ਠੀਕ ਹੈ, ਲੈ ਵੀ ਠੀਕ ਹੈ, ਚੰਗੀ ਗੱਲ।
ਹਾਂ
ਬੋਕ ਬਹੁਤ ਵਧੀਆ ਲੱਗਿਆ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ।
ਹਾਂ ਜੀ।
ਬਹੁਤ ਚੰਗੀ ਚੀਜ਼ ਹੈਗਾ, ਭਾਰ ਹੈਗਾ।